ਦੋਸਤੋ, ਸਮਾਂ ਹਮੇਸ਼ਾ ਆਪਣੀ ਚਾਲ ਬਦਲਦਾ ਰਹਿੰਦਾ ਹੈ। ਕਦੇ ਵੀ ਸਮਾਂ ਇੱਕੋ ਰਫ਼ਤਾਰ ਨਾਲ ਨਹੀਂ ਚੱਲਦਾ। ਨਾ ਹੀ ਇੱਕ ਵਿਅਕਤੀ ਤੇ ਸਦਾ ਇੱਕ ਜੈਸਾ ਸਮਾਂ ਰਹਿੰਦਾ ਹੈ, ਨਾ ਹੀ ਬਹੁਤ ਸਾਰੇ ਵਿਅਕਤੀਆਂ ਦਾ ਸਮਾਂ ਇੱਕ ਸਾਰ ਹੀ ਚੱਲਦਾ ਹੈ। ਸਾਡੀ ਮੁਰਾਦ ਇੱਥੇ ਬੰਦੇ ਤੇ ਆਉਣ ਵਾਲੇ ਮਾੜੇ ਵਕਤ ਤੋਂ ਹੈ। ਹਰ ਵਿਅਕਤੀ ਇਹ ਚਾਹੁੰਦਾ ਹੈ ਕਿ ਉਸ ਦੀ ਜ਼ਿੰਦਗੀ ਦੇ ਵਿੱਚ ਹਰ ਦਿਨ ਪਹਿਲਾਂ ਨਾਲੋਂ ਚੰਗਾ ਗੁਜ਼ਰੇ, ਖੁਸ਼ੀ ਵਿੱਚ ਗੁਜ਼ਰੇ, ਹੁਲਾਸ ਦਾ ਭਰਿਆ ਹੋਵੇ, ਉਸ ਨੂੰ ਕੋਈ ਸੰਕਟ ਨਾ ਆਵੇ, ਉਸ ਨੂੰ ਕੋਈ ਪੀੜਾ ਮਹਿਸੂਸ ਨਾ ਹੋਵੇ। ਪਰ ਕੁਦਰਤ ਦਾ ਇੱਕ ਨਿਯਮ ਹੈ, ਜਿਵੇਂ ਸਦਾ ਬਹਾਰ ਨਹੀਂ ਰਹਿੰਦੀ, ਜਿਵੇਂ ਸਦਾ ਬਰਸਾਤ ਦਾ ਮੌਸਮ ਨਹੀਂ ਰਹਿੰਦਾ, ਜਿਵੇਂ ਹਮੇਸ਼ਾ ਧੁੱਪ ਨਹੀਂ ਰਹਿੰਦੀ, ਇਸੇ ਪ੍ਰਕਾਰ ਹੀ ਜੀਵਨ ਦੇ ਵਿੱਚ ਹਮੇਸ਼ਾ ਖੇੜੇ ਨਹੀਂ ਰਹਿੰਦੇ। ਜੀਵਨ ਦੇ ਵਿੱਚ ਹਾਲਾਤ ਬਦਲਦੇ ਰਹਿੰਦੇ ਹੈ ਤੇ ਬਦਲੇ ਹੋਏ ਹਾਲਾਤ ਦੇ ਨਾਲ ਕਈ ਵਾਰੀ ਮਨੁੱਖ ਤੇ ਮਾੜਾ ਸਮਾਂ ਵੀ ਆਉਂਦਾ ਹੈ। ਮਾੜਾ ਸਮਾਂ ਜਰਨਾ ਚੰਗੇ ਸਮੇਂ ਦੀ ਐਸ਼ ਨਾਲੋਂ ਜ਼ਿਆਦਾ ਔਖਾ ਹੁੰਦਾ ਹੈ। ਮਾੜਾ ਸਮਾਂ ਜਰਨ ਵਾਲਾ ਵਿਅਕਤੀ ਜ਼ਿਆਦਾ ਹੌਸਲੇ ਵਾਲਾ, ਮਨ ਦਾ ਜ਼ਿਆਦਾ ਕਠੋਰ, ਦੁਨੀਆਂਦਾਰੀ ਨੂੰ ਜ਼ਿਆਦਾ ਚੰਗੀ ਤਰੀਕੇ ਨਾਲ ਸਮਝਣ ਵਾਲਾ ਹੋਣਾ ਚਾਹੀਦਾ ਹੈ। ਜੇਕਰ ਐਸਾ ਨਾ ਹੋਵੇ ਤਾਂ ਮਾੜੇ ਸਮੇਂ ਦੇ ਵਿੱਚ ਬਹੁਤ ਸਾਰੇ ਵਿਅਕਤੀ ਡੋਲ ਜਾਂਦੇ ਹੈ, ਆਪਣੇ ਆਪ ਨੂੰ ਬਿਲਕੁਲ ਖਤਮ ਕਰ ਲੈਂਦੇ ਆ। ਸਿਰਫ ਆਪਣੇ ਆਪ ਨੂੰ ਨਹੀਂ, ਆਪਣੇ ਸਕੇ ਸੰਬੰਧੀਆਂ ਨੂੰ ਵੀ ਨਾਲ ਲੈ ਕੇ ਤੁਰ ਜਾਂਦੇ ਆ। ਇਸ ਕਰਕੇ ਜੇਕਰ ਕਿਸੇ ਤੇ ਬੁਰਾ ਵਕਤ ਆਉਂਦਾ ਹੈ ਤਾਂ ਉਸ ਵਕਤ ਵਿੱਚੋਂ, ਬੁਰੇ ਵਕਤ ਵਿੱਚੋਂ ਨਿਕਲਣ ਦੇ ਵੀ ਕੁਝ ਨੁਕਤੇ ਹੈ, ਕੁਝ ਅਸੂਲ ਹੈ, ਕੁਝ ਤਰੀਕੇ ਹੈ, ਕੁਝ ਚਾਰ ਪੰਜ ਤਰੀਕੇ ਜਿਨ੍ਹਾਂ ਦੇ ਨਾਲ ਤੁਸੀਂ ਬੁਰੇ ਵਕਤ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰ ਸਕਦੇ ਹੋ। ਆਪਾਂ ਉਹਨਾਂ ਬਾਰੇ ਅੱਜ ਗੱਲ ਕਰਾਂਗੇ। ਜਦੋਂ ਵੀ ਤੁਹਾਡੇ ਤੇ ਬੁਰਾ ਵਕਤ ਆਉਂਦਾ ਹੈ, ਇਹ ਤੁਹਾਡੇ ਇਕੱਲਿਆਂ ਤੇ ਨਹੀਂ ਆਉਂਦਾ। ਇਸ ਬਾਰੇ ਸਾਡੇ ਪਹਿਲਾਂ ਤੋਂ ਇਹ ਗੱਲ ਕਹੀ ਹੋਈ ਸਾਨੂੰ ਮਿਲਦੀ ਹੈ ਕਿ ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਬਾਏ ਜੱਗ, ਉੱਚੇ ਚੜ੍ਹ ਕੇ ਦੇਖੀਏ ਘਰ ਘਰ ਇਹੀ ਅੱਗ। ਇਸ ਕਰਕੇ ਜਿਹੜਾ ਬੁਰਾ ਵਕਤ ਜਦੋਂ ਵੀ ਤੁਹਾਡੇ ਤੇ ਆਇਆ ਹੈ, ਉਹਦੀ ਸਭ ਤੋਂ ਪਹਿਲੀ ਕੰਡੀਸ਼ਨ ਇਹ ਹੈ ਕਿ ਤੁਸੀਂ ਸ਼ਾਂਤ ਰਹੋ। ਕਹਿਣਾ ਸੌਖਾ ਹੈ, ਸ਼ਾਂਤ ਰਹਿਣਾ ਬਹੁਤ ਔਖਾ ਹੁੰਦਾ ਹੈ, ਪਰ ਫਿਰ ਵੀ ਜਿੱਥੋਂ ਤੱਕ ਹੋ ਸਕਦਾ ਹੈ ਸ਼ਾਂਤੀ ਬਣਾ ਕੇ ਰੱਖੋ, ਕਿਉਂਕਿ ਤੁਹਾਡੇ ਹੱਥਾਂ ਪੈਰਾਂ ਵਿੱਚ ਆਉਣ ਨਾਲ, ਤੁਹਾਡੇ ਇੱਧਰ ਉੱਧਰ ਭੱਜਣ ਨਾਲ ਤੁਹਾਡਾ ਜਿਹੜਾ ਬੁਰਾ ਵਕਤ ਹੈ ਉਹ ਕਿਧਰੇ ਪਾਸੇ ਨਹੀਂ ਜਾਣ ਲੱਗਿਆ। ਜੇਕਰ ਤੁਸੀਂ ਘਬਰਾਹਟ ਵਿੱਚ ਆਓਗੇ ਤਾਂ ਜਿਹੜਾ ਬੁਰਾ ਵਕਤ ਹੈ ਉਹ ਹੋਰ ਵੀ ਦੁੱਗਣਾ ਬੁਰਾ ਹੋ ਜਾਊਗਾ। ਸ਼ਾਂਤੀ ਦੇ ਨਾਲ ਜੇਕਰ ਤੁਸੀਂ ਉਸ ਬੁਰੇ ਵਕਤ ਦੇ ਕਾਰਨ ਕਾਰਜ ਸੰਬੰਧਾਂ ਨੂੰ ਸਮਝੋਗੇ, ਉਹਨੂੰ ਜਾਣੋਗੇ, ਪ੍ਰਕਿਰਤੀ ਦੇ ਨਾਲ ਜੋੜ ਕੇ ਦੇਖੋਗੇ, ਉਹਨੂੰ ਭਾਣਾ ਮੰਨ ਕੇ ਸਮਝਣ ਦੀ ਕੋਸ਼ਿਸ਼ ਕਰੋਗੇ, ਤਾਂ ਬੁਰਾ ਵਕਤ ਹੈ ਜਿਹੜਾ ਉਸ ਦੀ ਪਹਿਲੀ ਕੰਡੀਸ਼ਨ ਇਹ ਹੈ ਕਿ ਉਹ ਕੁਛ ਹੱਦ ਤੱਕ ਤੁਸੀਂ ਉਹਨੂੰ ਸਹਿਣ ਕਰਨ ਦੀ ਸਮਰੱਥਾ ਵਧਾ ਲਓਗੇ।
ਦੂਸਰਾ ਕਾਰਨ ਮਹਾਤਮਾ ਬੁੱਧ ਨੇ ਵੀ ਕਿਹਾ ਕਿ ਜੋ ਵੀ ਤੁਹਾਨੂੰ ਦੁੱਖ ਆਉਂਦਾ ਹੈ, ਹਰ ਦੁੱਖ ਦਾ ਹੇਤੂ ਹੁੰਦਾ ਕੋਈ ਨਾ ਕੋਈ ਕਾਰਨ ਹੁੰਦਾ ਹੈ। ਤੁਹਾਡੇ ਤੇ ਵੀ ਬੁਰਾ ਵਕਤ ਆਇਆ, ਉਹਦਾ ਕੋਈ ਨਾ ਕੋਈ ਕਾਰਨ ਜ਼ਰੂਰ ਹੋਊਗਾ। ਕੁਝ ਕਾਰਨ ਪ੍ਰਕਿਰਤਿਕ ਹੁੰਦੇ ਹੈ, ਜਿਨ੍ਹਾਂ ਦੇ ਵਿੱਚ ਮਨੁੱਖ ਦੇ ਜੀਵਨ ਦਾ ਨੁਕਸਾਨ ਹੁੰਦਾ, ਉਹਨਾਂ ਦੀ ਭਰਪਾਈ ਤੁਸੀਂ ਨਾ ਕਦੇ ਕਰ ਸਕਦੇ ਹੋ ਤੇ ਨਾ ਹੀ ਉਸ ਦੀ ਕੀਤੀ ਜਾ ਸਕਦੀ ਹੈ। ਦੂਸਰਾ ਬੁਰਾ ਵਕਤ ਕਿਸੇ ਬੰਦੇ ਦੇ ਆਰਥਿਕ ਤੌਰ ਤੇ ਸਮੱਸਿਆ ਵਿੱਚ ਆਉਣ ਨਾਲ ਜੁੜਿਆ ਹੁੰਦਾ ਹੈ। ਜੇਕਰ ਤੁਸੀਂ ਇਸ ਕਿਸਮ ਦੀਆਂ ਦੁਨਿਆਵੀ, ਆਰਥਿਕ, ਸਮਾਜਿਕ ਸਮੱਸਿਆਵਾਂ ਦੇ ਵਿੱਚ ਉਲਝੇ ਹੋਏ ਹੋ ਤਾਂ ਕੋਸ਼ਿਸ਼ ਕਰੋ ਉਹਦਾ ਕੋਈ ਨਾ ਕੋਈ ਹੱਲ ਲੱਭਿਆ ਜਾਵੇ। ਜੇਕਰ ਤੁਸੀਂ ਹੱਲ ਲੱਭਣ ਵੱਲ ਤੁਰੋਗੇ ਤਾਂ ਸੌ ਰਸਤੇ ਖੁੱਲ੍ਹਦੇ ਜਾਣਗੇ। ਜੇਕਰ ਤੁਸੀਂ ਆਪਣੇ ਆਪ ਨੂੰ ਅੰਦਰ ਬੰਦ ਕਰਕੇ ਬਿਠਾ ਲਓਗੇ, ਹੱਲ ਲੱਭਣ ਦੀ ਬਜਾਏ ਇਕੱਲੀ ਮਾਨਸਿਕ ਉਧੇੜ ਬੁਣ ਦੇ ਵਿੱਚ ਲੱਗੇ ਰਹੋਗੇ ਤਾਂ ਉਹਦਾ ਕੋਈ ਹੱਲ ਨਹੀਂ ਲੱਭਣਾ। ਰੋਣ ਧੋਣ ਨਾਲ, ਅੰਦਰ ਬੈਠਣ ਨਾਲ, ਸਾਰਾ ਦਿਨ ਬੁਰੇ ਵਕਤ ਨੂੰ ਕੋਸੀ ਜਾਣ ਨਾਲ ਉਹ ਤੁਹਾਡੇ ਤੋਂ ਦੂਰ ਨਹੀਂ ਹੋਣ ਲੱਗਿਆ। ਉਹ ਦੂਰ ਤਾਂ ਹੀ ਹੋਊਗਾ ਜੇ ਤੁਸੀਂ ਸਮਝੋਗੇ ਕਿ ਤੁਸੀਂ ਉਸ ਬੁਰੇ ਵਕਤ ਨੂੰ ਬਦਲ ਸਕਦੇ ਸੀ, ਕੀ ਉਹ ਬੁਰਾ ਵਕਤ ਤੁਹਾਡੇ ਕਾਰਨ ਆਇਆ, ਕੀ ਉਸ ਬੁਰੇ ਵਕਤ ਦਾ ਕੋਈ ਹੱਲ ਹੋ ਸਕਦਾ ਹੈ। ਇਹਨਾਂ ਸਾਰੀਆਂ ਗੱਲਾਂ ਤੇ ਵਿਚਾਰ ਕਰੋ। ਵਿਚਾਰ ਕਰਨ ਤੋਂ ਬਾਅਦ ਇਹਨਾਂ ਸਾਰੀਆਂ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਤੀਸਰਾ, ਆਪਣੀ ਹਿੰਮਤ ਨਾ ਛੱਡੋ। ਬਹੁਤ ਸਾਰੇ ਲੋਕ ਤੁਹਾਡੇ ਕੋਲੇ ਆਉਣਗੇ, ਤੁਹਾਨੂੰ ਆ ਕੇ ਕਹਿਣਗੇ ਕਿ ਅਸੀਂ ਤੁਹਾਡੇ ਹਮਦਰਦ ਹਾਂ, ਅਸੀਂ ਤੁਹਾਡਾ ਵਕਤ ਵੰਡਾ ਸਕਦੇ ਹਾਂ, ਪਰ ਬਹੁਤੀ ਵਾਰੀ ਤੁਹਾਡੇ ਬੁਰੇ ਵਕਤ ਸਮੇਂ ਉਹ ਆਪਣੀਆਂ ਹੀ ਬੁਰੇ ਵਕਤ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਕੇ, ਕਥਾ ਕਹਾਣੀਆਂ ਸੁਣਾ ਕੇ, ਆਪਣੇ ਦੁੱਖੜੇ ਰੋਕ ਕੇ, ਆਪਣੇ ਮਨ ਨੂੰ ਹੌਲਾ ਕਰਕੇ ਚਲੇ ਜਾਂਦੇ ਹੈ ਤੇ ਤੁਹਾਡਾ ਦੁੱਖ ਘਟਣ ਦੀ ਬਜਾਏ ਦੁੱਖ ਨੂੰ ਸਾਂਝਾ ਕਰਨ ਵਾਲੇ ਆਏ ਵਿਅਕਤੀ ਦੁੱਗਣਾ ਕਰਕੇ ਚਲੇ ਜਾਂਦੇ ਹੈ। ਇਸ ਲਈ ਇਸ ਗੱਲ ਨੂੰ ਤੁਸੀਂ ਅੱਜ ਹੀ ਸਵੀਕਾਰ ਕਰ ਲਓ ਕਿ ਜਿਹੜਾ ਚੰਗਾ ਵਕਤ ਜਾਂ ਬੁਰਾ ਵਕਤ ਹੈ ਉਹ ਤੁਹਾਡਾ ਹੈ, ਤੁਹਾਨੂੰ ਹੀ ਹੰਢਾਉਣਾ ਪੈਣਾ ਹੈ, ਤੁਹਾਨੂੰ ਹੀ ਹਿੰਮਤ ਕਰਨੀ ਪੈਣੀ ਹੈ, ਤੁਹਾਨੂੰ ਹੀ ਉੱਠਣਾ ਪੈਣਾ ਹੈ, ਤੁਹਾਨੂੰ ਹੀ ਅੱਗੇ ਤੁਰਨਾ ਪੈਣਾ ਹੈ, ਤੁਹਾਨੂੰ ਹੀ ਹਿੰਮਤ ਬਣਾਉਣੀ ਪੈਣੀ ਹੈ ਤੇ ਆਪਣੇ ਆਪ ਨਾਲ ਗੱਲ ਕਰੋ ਕਿ ਇਹ ਕਿਉਂ ਹੋਇਆ ਹੈ, ਕਿਵੇਂ ਹੋਇਆ ਹੈ, ਕੀ ਕਾਰਨ ਹੈ। ਜਦੋਂ ਇਹਦੇ ਤੁਸੀਂ ਕਾਰਨ ਕਾਰਜ ਸੰਬੰਧਾਂ ਨੂੰ ਸਮਝ ਜਾਓਗੇ ਤਾਂ ਜਿਹੜਾ ਬੁਰੇ ਵਕਤ ਦਾ ਪ੍ਰਭਾਵ ਹੈ ਉਹ ਤੁਹਾਡੀ ਹਿੰਮਤ ਦੇ ਅੱਗੇ ਘਟ ਜਾਊਗਾ, ਜੇ ਖਤਮ ਨਹੀਂ ਹੋਊਗਾ ਤਾਂ। ਇਸ ਲਈ ਹਿੰਮਤ ਰੱਖਣਾ ਸਭ ਤੋਂ ਜ਼ਰੂਰੀ ਹੈ। ਚੌਥਾ, ਹਰ ਨਵੇਂ ਦਿਨ ਕੋਸ਼ਿਸ਼ ਕਰੋ ਕਿ ਜੋ ਤੁਹਾਡਾ ਕੱਲ੍ਹ ਦੇ ਦਿਨ ਦਾ ਬੁਰਾ ਵਕਤ ਸੀ, ਅੱਜ ਉਸ ਨੂੰ ਥੋੜ੍ਹਾ ਤੁਸੀਂ ਕਿਵੇਂ ਸੁਧਾਰ ਸਕਦੇ ਹੋ। ਇੱਕ ਦਿਨ ਦੇ ਵਿੱਚ ਕੁਝ ਵੀ ਬਦਲਣ ਵਾਲਾ ਨਹੀਂ ਹੁੰਦਾ। ਹਰ ਰੋਜ਼ ਸਵੇਰੇ ਉੱਠ ਕੇ ਕੋਸ਼ਿਸ਼ ਕਰੋ ਕਿ ਮੈਂ ਅੱਜ ਕੱਲ੍ਹ ਨਾਲੋਂ ਬਿਹਤਰ ਕਰ ਸਕਾਂ, ਵਧੀਆ ਕਰ ਸਕਾਂ।
ਆਪਣੇ ਤੇ ਆਏ ਹੋਏ ਸੰਕਟ ਨੂੰ ਥੋੜ੍ਹਾ ਦੂਰ ਕਰ ਸਕਾਂ, ਹੌਸਲਾ ਬਣਾ ਸਕਾਂ, ਅੱਗੇ ਤੁਰ ਸਕਾਂ। ਇਹ ਸਾਰੀਆਂ ਚੀਜ਼ਾਂ ਆਪਣੇ ਆਪ ਦੇ ਵਿੱਚ ਮਹੱਤਵ ਰੱਖਦੀਆਂ। ਪੰਜਵਾਂ ਤੇ ਆਖਰੀ ਬੁਰੇ ਵਕਤ ਤੋਂ ਬਚਣ ਦਾ ਨੁਕਤਾ ਇਹ ਹੈ ਕਿ ਹਮੇਸ਼ਾ ਯਾਦ ਰੱਖੋ ਕਿ ਜਿਸ ਪ੍ਰਕਾਰ ਕਦੇ ਵੀ ਪ੍ਰਕਿਰਤੀ ਦੇ ਵਿੱਚ ਇੱਕੋ ਰੁੱਤ ਨਹੀਂ ਰਹਿੰਦੀ, ਜਿਸ ਪ੍ਰਕਾਰ ਇੱਕ ਸਮਾਨ ਮੌਸਮ ਨਹੀਂ ਰਹਿੰਦਾ, ਜਿਸ ਪ੍ਰਕਾਰ ਇੱਕ ਸਮਾਨ ਦੁਨੀਆ ਦਾ ਕੋਈ ਵੀ ਪ੍ਰਕਿਰਤਿਕ ਵਰਤਾਰਾ ਨਹੀਂ ਰਹਿੰਦਾ, ਉਸੇ ਪ੍ਰਕਾਰ ਹੀ ਹਮੇਸ਼ਾ ਤੋਂ ਇੱਕ ਮਨੁੱਖ ਦੀ ਮਾਨਸਿਕ ਸਥਿਤੀ, ਉਹਦਾ ਸਮਾਂ ਚੰਗਾ ਜਾਂ ਮਾੜਾ ਨਹੀਂ ਬਣਿਆ ਰਹਿੰਦਾ। ਜੇ ਬੁਰਾ ਵਕਤ ਆਇਆ ਤਾਂ ਬੁਰਾ ਵਕਤ ਟੱਪ ਵੀ ਜਾਊਗਾ, ਹਮੇਸ਼ਾ ਰੁਕਿਆ ਨਹੀਂ ਰਹੂਗਾ। ਇਸ ਕਰਕੇ ਹਮੇਸ਼ਾ ਉਸ ਹਨੇਰੇ ਦੇ ਵਿੱਚ ਚਾਨਣ ਦੀ ਚਿਣਗ ਦੀ ਆਸ ਰੱਖੋ ਜੋ ਤੁਹਾਨੂੰ ਬੁਰੇ ਵਕਤ ਤੋਂ ਅੱਗੇ ਲਿਜਾ ਸਕਦੀ ਹੈ। ਇਸ ਲਈ ਦੋਸਤੋ, ਜੇ ਤੁਸੀਂ ਇਹਨਾਂ ਪੰਜ ਨੁਕਤਿਆਂ ਦਾ ਖਿਆਲ ਰੱਖੋਗੇ, ਪਹਿਲੇ ਨੰਬਰ ਤੇ ਸ਼ਾਂਤ ਰਹਿਣ ਦਾ, ਦੂਸਰੇ ਨੰਬਰ ਤੇ ਬੁਰੇ ਵਕਤ ਦਾ ਹੱਲ ਲੱਭਣ ਦਾ, ਤੀਸਰੇ ਤੇ ਹਿੰਮਤ ਕਰਨ ਦਾ, ਚੌਥੇ ਤੇ ਹਰ ਦਿਨ ਬਿਹਤਰ ਬਣਨ ਦਾ ਤੇ ਪੰਜਵੇਂ ਤੇ ਇਸ ਆਸ ਦਾ ਕਿ ਬੁਰਾ ਵਕਤ ਗੁਜ਼ਰ ਜਾਊਗਾ, ਕੋਈ ਕਾਰਨ ਨਹੀਂ ਹੈ ਕਿ ਤੁਸੀਂ ਬੁਰੇ ਵਕਤ ਵਿੱਚੋਂ ਪਾਰ ਨਾ ਪਾ ਸਕੋ। ਧੰਨਵਾਦ।